Australia study visa ਦੀ ਗੱਲ ਕਰੀਏ ਤਾਂ ਜਿੱਥੇ ਅਸੀਂ ਕਾਫੀ ਸਮੇਂ ਤੋਂ ਇਹੀ ਸੁਣਦੇ ਰਹੇ ਕਿ Australia ਬਹੁਤ ਜ਼ਿਆਦਾ ਸਟ੍ਰਿਕਟ ਹੈ, ਤਾਂ visa ਵੀ ਪਹਿਲਾਂ ਲਿਮਟਿਡ ਆ ਰਹੇ ਸੀ, ਪਰ ਅੱਜ ਦੀ ਗੱਲ ਕਰੀਏ ਬਹੁਤ ਪੋਜ਼ਿਟਿਵ ਰਿਜ਼ਲਟਸ ਨੇ, ਡੇਲੀ ਜੋ ਹੈ ਕਈ visa ਲੱਗ ਕੇ ਆ ਰਹੇ ਨੇ। ਸੋ ਅਸੀਂ ਜ਼ਰੂਰ ਇਸ ਲਈ ਸਟੂਡੈਂਟਸ ਨੂੰ ਹੁਣ ਇਸ ਸਮੇਂ ਲਈ ਖਾਸ ਤੌਰ ਤੇ ਗਾਈਡ ਕਰਨਾ ਚਾਹਾਂਗੇ ਕਿ ਇਸ ਸਮੇਂ ਦਾ ਜਦੋਂ ਕਿ ਚੰਗਾ ਪੋਜ਼ਿਟਿਵ ਸਕਸੈਸ ਰੇਟ ਦੇਖਿਆ ਜਾ ਰਿਹਾ ਹੈ ਸਟੱਡੀ visa ਨੂੰ ਲੈ ਕੇ, ਤਾਂ ਸਟੂਡੈਂਟਸ ਨੂੰ ਇੱਥੇ ਡਿਲੇ ਨਹੀਂ ਕਰਨਾ ਚਾਹੀਦਾ। ਕਿਵੇਂ ਤੁਸੀਂ ਇਸ ਸਮੇਂ ਦਾ ਫਾਇਦਾ ਲੈ ਸਕਦੇ ਹੋ, ਕਿਸ ਤਰ੍ਹਾਂ ਦੀ ਤੁਹਾਨੂੰ ਕੋਰਸ ਸਿਲੈਕਸ਼ਨ ਜਾਂ ਕਿਸ ਤਰ੍ਹਾਂ ਦੀ university ਦੀ ਸਿਲੈਕਸ਼ਨ ਕਰਨੀ ਚਾਹੀਦੀ ਹੈ ਤਾਂ ਕਿ ਤੁਸੀਂ ਅਗਰ ਆਪਣੀ ਫਾਈਲ ਲਗਾ ਰਹੇ ਹੋ ਤੇ ਉਸ ਦੇ ਉੱਪਰ ਯਕੀਨੀ ਕਰ ਸਕੋ ਕਿ ਤੁਹਾਡਾ visa ਆਏਗਾ। ਨਾਲ ਆਪਾਂ ਮਾਸਟਰਸ ਵਾਲਿਆਂ ਦੀ ਵੀ ਗੱਲ ਜ਼ਰੂਰ ਕਰੀਏ ਕਿ ਇੱਕ ਵਾਰੀ ਮਾਸਟਰਸ ਕਰ ਲਈ ਹੈ, ਦੁਬਾਰਾ ਹੁਣ ਤੁਸੀਂ ਮਾਸਟਰਸ ਕਰਨਾ ਚਾਹੁੰਦੇ ਹੋ ਤੇ Australia ਅਪਲਾਈ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਕਿਹੜੀ ਗੱਲਾਂ ਦਾ ਇੱਥੇ ਧਿਆਨ ਰੱਖਣਾ ਹੀ ਪਏਗਾ, ਸਹੀ ਸਿਲੈਕਸ਼ਨ ਕੀ ਹੈ ਤੁਹਾਡੇ ਲਈ, ਇਸ ਦੇ ਉੱਪਰ ਐਕਸਪਰਟ ਓਪੀਨੀਅਨ, ਐਕਸਪਰਟ ਗਾਈਡੈਂਸ ਤੁਹਾਡੇ ਨਾਲ ਅਸੀਂ ਸ਼ੇਅਰ ਕਰਨ ਜਾ ਰਹੇ ਹਾਂ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ। ਡਿਟੇਲ ਵਿੱਚ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ visa ਐਕਸਪਰਟ ਮਿਸਿਸ ਵੀਨਾ ਗੋਇਲ ਮੈਮ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੋ ਮੈਮ, ਅੱਜ ਦੇ ਟਾਈਮ ਦੀ Australia study visa ਨੂੰ ਲੈ ਕੇ ਬੜਾ ਪੋਜ਼ਿਟਿਵ ਵਾਈਬਸ ਆਪਾਂ ਦੇਖ ਰਹੇ ਹਾਂ, visa ਅੱਛੀ ਰੇਸ਼ੋ ਵਿੱਚ ਆ ਰਹੇ ਨੇ, ਸੋ ਸਟੂਡੈਂਟ ਵੀ ਖੁਸ਼ ਨੇ, ਕੰਸਲਟੈਂਟਸ ਵੀ ਖੁਸ਼ ਨੇ, ਪਰ ਆਪਾਂ ਪ੍ਰੋਫਾਈਲ ਦੇ ਉੱਪਰ ਤਾਂ ਕਿਸੇ ਵੀ ਤਰ੍ਹਾਂ ਦਾ ਕੋਈ ਸੈਕਰੀਫਾਈਸ ਨਹੀਂ ਕਰ ਸਕਦੇ। ਸਟੂਡੈਂਟ ਇੱਥੇ ਇਹ ਤਾਂ ਨਹੀਂ ਸੋਚ ਸਕਦਾ ਕਿ ਹੁਣ visa ਆ ਰਹੇ ਨੇ ਤਾਂ ਸਾਡੀ ਪ੍ਰੋਫਾਈਲ ਜਿਸ ਤਰ੍ਹਾਂ ਦੀ ਵੀ ਹੈ, ਜਿਸ ਤਰ੍ਹਾਂ ਦਾ ਵੀ ਅਸੀਂ ਕੋਰਸ ਲਵਾਂਗੇ, visa ਲੱਗ ਜਾਏਗਾ। ਤਾਂ ਮੈਂ ਜ਼ਰੂਰ ਤੁਹਾਡੇ ਤੋਂ ਇਹ ਜਾਣਨਾ ਚਾਹੂੰਗੀ ਕਿ ਪਹਿਲਾਂ ਤਾਂ ਇਹ ਵੀ ਜ਼ਰੂਰ ਦੱਸੋ, ਹੁਣ ਜਿਹੜੇ ਰੀਸੈਂਟਲੀ visa ਆ ਰਹੇ ਨੇ ਉਹਨਾਂ profiles ਵਿੱਚ ਪੋਜ਼ਿਟਿਵ ਫੈਕਟਰਸ ਕੀ ਰਹੇ, ਅੱਗੋਂ ਜਿਨ੍ਹਾਂ ਨੇ ਹੁਣ ਅਪਲਾਈ ਕਰਨਾ ਹੈ ਉਹ ਕਿਹੜੀ ਗੱਲਾਂ ਦਾ ਧਿਆਨ ਜ਼ਰੂਰ ਰੱਖਣ ਔਰ ਇਹ ਪੋਜ਼ਿਟਿਵ ਰਿਜ਼ਲਟਸ ਦਾ ਉਹ ਵੀ ਫਾਇਦਾ ਲੈ ਸਕਣ।
ਦੇਖੋ ਹਰਜੋਤ, ਜਿਹੜੇ ਸਟੂਡੈਂਟਸ Australia ਜਾਣ ਦੇ ਚਾਹਵਾਨ ਹੈ ਔਰ ਪੋਜ਼ਿਟਿਵ ਪ੍ਰੋਫਾਈਲ ਉਹਨਾਂ ਦੀ, ਮਤਲਬ ਕਿਵੇਂ visa ਆਏ ਜੀ, visa ਆਉਣ ਦੇ ਵਾਸਤੇ ਹਮੇਸ਼ਾ ਇਹ ਦੇਖਦੇ ਸਬਜੈਕਟ ਅੱਛੇ ਹੋਣੇ ਚਾਹੀਦੇ ਆ। ਜਿੱਦਾਂ ਆਰਟ ਦੇ ਸਬਜੈਕਟ ਹੋ ਗਏ, ਪੇਂਟਿੰਗ ਹੋ ਗਈ, ਲੈਂਗੁਏਜ ਹੋ ਗਈ, ਇੰਗਲਿਸ਼ ਨੂੰ ਛੱਡ ਕੇ ਦੇ don't count, ਠੀਕ ਹੈ ਨਾ? ਸਬਜੈਕਟ ਤੁਹਾਡੇ ਬਹੁਤ ਅੱਛੇ ਹੋਣੇ ਚਾਹੀਦੇ, ਜਿੱਦਾਂ ਕਾਈਂਡ ਆਫ ਇੰਜੀਨੀਅਰਿੰਗ ਹੋ ਗਿਆ, IT ਦੇ ਸਬਜੈਕਟਸ ਹੋ ਗਏ ਤੁਹਾਡੇ, ਜਿੱਦਾਂ ਮਤਲਬ ਬਿਜ਼ਨਸ ਦੇ ਅੱਛੇ ਸਬਜੈਕਟਸ ਹੋ ਗਏ। ਇੱਦਾਂ ਦੇ ਕੋਈ ਵੀ ਸਬਜੈਕਟ ਹੋਣ, those subjects which are ਜਿਹੜੇ ਇੱਕ ਪ੍ਰੋਡਕਟਿਵਿਟੀ ਆਊਟਪੁੱਟ ਦਿੰਦੇ ਆ, ਉਹਨਾਂ ਨੂੰ ਉਹ ਕੰਸੀਡਰ ਕਰਦੇ ਆ। ਉਸ ਦੇ ਨਾਲ ਤੁਹਾਡਾ ਪ੍ਰੋਫਾਈਲ ਪੋਜ਼ਿਟਿਵ ਹੁੰਦਾ ਹੈ, ਗੈਪ ਘੱਟ ਤੋਂ ਘੱਟ ਹੋਏ। ਔਰ ਜਿਹੜੇ ਬੱਚੇ ਮਾਸਟਰਸ ਵਾਸਤੇ ਜਾ ਰਹੇ ਆ, ਉਹ ਜੌਬ ਕਰ ਰਹੇ ਹੋਣ, ਉਹਨਾਂ ਦੀ ਸੈਲਰੀ ਅਕਾਊਂਟ 'ਚ ਆ ਰਹੀ ਹੈ, ਉਹਨਾਂ ਦੇ ਜਿਹੜੇ ਵੈਬਸਾਈਟ ਪ੍ਰੋਪਰ ਹੋਏ ਜਿੱਥੇ ਜੌਬ ਕਰ ਰਹੇ ਆ, ਉਹਨਾਂ ਦੀ ਵੈਰੀਫਿਕੇਸ਼ਨ ਵਾਸਤੇ ਜਿਹੜੀ ਈਮੇਲ ਆਈਡੀ ਹੈ ਉਹ ਜਿਹੜਾ ਹੈ ਉਸੇ ਵੈਬਸਾਈਟ ਦੇ ਨਾਲ ਲਿੰਕ ਹੋਏ।
ਜੀਮੇਲ, ਵਾਈਮੇਲ ਜਾਂ ਯਾਹੂ, ਇਹਨਾਂ ਦੀ ਉਹ ਆਈਡੀ ਨਹੀਂ ਕਾਊਂਟ ਕਰਦੇ। ਇਹ ਚੀਜ਼ਾਂ ਜਿਹੜੀ ਹੈ ਮੇਨ ਸਟਰੋਂਗ ਹੁੰਦੀ ਹੈ ਕਿ ਜਦ ਹਰ ਪ੍ਰੂਫ ਤੁਹਾਡੇ ਕੋਲ ਐਕਚੁਅਲ ਹੈ ਜਾਂ ਪਲੱਸ 2 ਵਾਲਾ ਬੱਚਾ ਜਿਹਦਾ ਗੈਪ ਨਹੀਂ ਹੈ ਔਰ ਜਿਹਦਾ ਆਇਲਟਸ ਪ੍ਰੋਪਰ ਹੈ, ਫੰਡਸ ਪ੍ਰੋਪਰ ਹੈ, ਆਟੋ ਗ੍ਰਾਂਟ ਆ ਜਾਂਦੇ। ਇਹ ਬੱਚਿਆਂ ਦੇ ਆਟੋ ਗ੍ਰਾਂਟ visa ਮਿਲਣਗੇ ਤੁਹਾਨੂੰ, ਕਿਉਂਕਿ ਸਿਸਟਮ 'ਚ ਫੀਡ ਹੁੰਦਾ ਕਿ ਕਿਹੜੇ ਬੱਚੇ ਨੂੰ ਬਿਨਾਂ ਕੋਈ ਚੈਕਿੰਗ ਦੇ ਅਸੀਂ visa ਦੇ ਸਕਦੇ ਹਾਂ। ਹੁਣ ਤੁਸੀਂ ਇਹ ਦੇਖੋ ਕਿ ਜਦ ਬੱਚਾ ਮੈਰਿਡ ਹੈ, ਉਹ ਮਾਸਟਰਸ ਵਾਸਤੇ ਜਾਣਾ ਚਾਹੁੰਦਾ ਹੈ ਜਾਂ ਫਿਰ ਡਬਲ ਮਾਸਟਰਸ ਵਾਸਤੇ ਜਾਣਾ ਚਾਹੁੰਦਾ, ਤਾਂ ਮਾਸਟਰ ਬਾਈ ਰਿਸਰਚ, ਆਪਾਂ ਸਕੂਲਿੰਗ ਦੀ ਇੱਕ ਵੀਡੀਓ ਬਣਾਈ ਸੀ ਜਿਹਦੇ ਵਿੱਚ ਮੈਂ ਕਿਹਾ ਸੀਗਾ ਕਿ ਜਾਂ ਤੇ ਸਕੂਲਿੰਗ visa ਜਾਂ ਰਿਸਰਚ ਸਟੂਡੈਂਟ ਨੂੰ ਪ੍ਰਾਇਓਰਿਟੀ ਦੇ ਰਹੇ ਆ। ਮਾਸਟਰ ਬਾਈ ਰਿਸਰਚ ਤੁਸੀਂ ਲਓ, ਮਾਸਟਰ ਆਲਰੇਡੀ ਕੀਤੀ ਹੋਈ ਹੈ, ਮਾਸਟਰ ਬਾਈ ਰਿਸਰਚ ਵਿੱਚ ਪੋਸਟ ਸਟੱਡੀ ਵਰਕ ਪਰਮਿਟ ਵੀ ਕਾਫੀ ਲੰਬਾ ਹੁੰਦਾ ਹੈ, ਅਪ ਟੂ 5 ਇਅਰਸ ਦਾ ਹੁੰਦਾ ਹੈ। ਇੱਦਾਂ ਦੇ ਬੱਚਿਆਂ ਦੇ ਵੀਜ਼ੇ ਵੀ ਆਟੋ ਗ੍ਰਾਂਟ ਸਾਡੇ ਕੋਲ ਆਏ ਆ। ਤੇ ਜੇ ਤੁਸੀਂ ਕੋਰਸ ਦੀ ਸਿਲੈਕਸ਼ਨ ਤੁਹਾਡੀ ਠੀਕ ਹੋਏਗੀ, ਆਲਰੇਡੀ ਮਾਸਟਰਸ ਕੀਤੀ ਹੈ, ਹੁਣ ਨੈਕਸਟ ਮਾਸਟਰਸ ਕਿਹਦੇ ਵਿੱਚ ਕਰੋਗੇ? ਉਹ ਸੇਮ ਮਾਸਟਰਸ ਲੈ ਲਈ ਤੇ university ਹੀ ਰਿਜੈਕਟ ਕਰ ਦੇਗੀ, ਐਮਬੈਸੀ ਤੇ ਅਲੱਗ ਗੱਲ ਹੈ, ਫਸਟ ਸਟੈਪ ਤੇ ਹੀ ਰਿਜੈਕਟ ਹੋ ਜਾਏਗਾ। ਜਦ ਤੁਸੀਂ ਜਿਹੜੀ ਮਾਸਟਰਸ ਕੀਤੀ ਹੈ, ਉਹਦੀ ਜਿਹੜੀ ਨੈਕਸਟ ਮਾਸਟਰਸ ਹੈ, ਮੀਨਸ ਤੁਹਾਡਾ, ਮੈਂ ਤੁਹਾਨੂੰ ਥੋੜ੍ਹਾ ਜਿਹਾ ਐਕਸਪਲੇਨ ਕਰੂੰਗੀ ਕਿ ਜਦ ਹੁਣ ਕੀਤਾ ਹੈ, ਉਹਦੇ ਵਿੱਚ ਇੱਕ ਸਬਜੈਕਟ ਸੀਗੇ ਨੈਕਸਟ ਮਾਸਟਰ ਦਾ, ਔਰ ਨੈਕਸਟ ਮਾਸਟਰ 'ਚ ਉਹਦੇ ਮੇਨ ਸਪੈਸ਼ਲਾਈਜੇਸ਼ਨ ਦੇ ਵਾਸਤੇ ਚਾਰ ਸਬਜੈਕਟ ਹੈ। That means ਤੁਸੀਂ ਜਿਹੜਾ ਪਿੱਛੇ ਪੜ੍ਹਿਆ ਸੀ ਉਸ ਤੋਂ ਜ਼ਿਆਦਾ ਉਹਦੇ ਵਿੱਚ ਪੜ੍ਹਨ ਵਾਲੇ ਹੋ, ਉਸ ਤੋਂ ਤੁਸੀਂ ਜ਼ਿਆਦਾ ਨੌਲੇਜ ਗੇਨ ਕਰਨ ਵਾਲੇ ਹੋ, ਫਿਰ ਤੁਹਾਨੂੰ ਉਹ ਨੈਕਸਟ ਮਾਸਟਰ ਦਿੱਤੀ ਜਾਏਗੀ ਔਰ ਤੁਹਾਡਾ visa ਵੀ ਗ੍ਰਾਂਟ ਹੋਏਗਾ। ਐਦਾਂ ਹੀ ਜਦ ਮੈਰਿਡ ਹੋ ਤੁਸੀਂ ਤੇ ਤੁਹਾਡੀ ਮੈਰਿਜ ਘੱਟ ਤੋਂ ਘੱਟ 1 ਇਅਰ ਓਲਡ ਹੋਣੀ ਚਾਹੀਦੀ ਹੈ। ਹੁਣ ਮੈਰਿਡ ਹੋ, ਮਾਸਟਰਸ ਕੀਤੀ ਹੋਈ ਹੈ ਜਾਂ ਗ੍ਰੈਜੂਏਸ਼ਨ ਕੀਤੀ ਹੋਈ, ਮਾਸਟਰਸ ਵਿੱਚ ਜਾ ਰਹੇ ਹੋ, ਮਾਸਟਰਸ ਕੀਤੀ ਹੋਈ ਹੈ ਤਾਂ ਮਾਸਟਰ ਬਾਈ ਰਿਸਰਚ ਵਿੱਚ ਜਾ ਰਹੇ ਹੋ ਜਾਂ ਸੈਕੰਡ ਮਾਸਟਰਸ ਵਿੱਚ ਜਾ ਰਹੇ ਹੋ, ਤਾਂ ਨੈਚੁਰਲ ਹੈ ਗੈਪ ਹੈ। ਗੈਪ ਮੀਨਸ ਕਿ ਜਦ ਤੁਸੀਂ ਜੌਬ ਕਰ ਰਹੇ ਹੋ, ਤੁਹਾਡੀ ਸੈਲਰੀ ਅਕਾਊਂਟ 'ਚ ਆ ਰਹੀ ਹੈ ਔਰ ਤੁਹਾਡੀ ਪ੍ਰੋਪਰ ਸੈਲਰੀ ਸਲਿੱਪਸ ਹੈ, ਅਕਾਊਂਟ ਸਟੇਟਮੈਂਟ ਹੈ, ਫੰਡਿੰਗ ਪ੍ਰੋਪਰ ਹੈ, ਇਨਕਮ ਟੈਕਸ ਪ੍ਰੋਪਰ ਹੈ, ਫਿਰ ਤੁਹਾਨੂੰ ਕੋਈ ਐਡਮਿਸ਼ਨ ਦੀ ਵੀ ਪ੍ਰੋਬਲਮ ਨਹੀਂ ਹੈ, ਵੀਜ਼ੇ ਦੀ ਵੀ ਪ੍ਰੋਬਲਮ ਨਹੀਂ। Australia ਜਿਹੜਾ ਸਾਰਾ ਪੇਪਰਾਂ ਦਾ ਖੇਲ ਹੈ, ਉੱਥੇ ਪੇਪਰ ਜੇ ਤੁਹਾਡੇ ਪੂਰੇ ਹੈ ਤੇ ਵੀਜ਼ੇ ਦੀ ਕੋਈ ਪ੍ਰੋਬਲਮ ਨਹੀਂ ਹੈ।
ਜੀ ਬਿਲਕੁਲ। ਸੋ Australia study visa ਦੀ ਜਿਵੇਂ ਮੈਮ ਨੇ ਗੱਲ ਕਿਹਾ ਕਿ ਪੇਪਰ ਵਰਕ ਤੁਹਾਡਾ ਵਧੀਆ ਹੈ ਤਾਂ ਤੁਹਾਡਾ visa ਲੱਗਣ ਦੇ ਚਾਂਸਸ ਓਨੇ ਹੀ ਜ਼ਿਆਦਾ ਵੱਧ ਜਾਂਦੇ ਨੇ। ਤੇ ਦੇਖੋ, ਇੱਕ ਸਹੀ ਢੰਗ ਦੇ ਨਾਲ ਫਾਈਲ ਦੇ ਉੱਪਰ ਕੰਮ, ਪੇਪਰ ਵਰਕ, ਡਾਕੂਮੈਂਟੇਸ਼ਨ ਦਾ ਜਿਹੜਾ ਸਾਰਾ ਕੰਮ ਹੈ, ਉਹ ਐਕਸਪਰਟ ਕੰਸਲਟੈਂਟ ਹੀ ਕਰ ਸਕਦਾ ਹੈ ਜਿਨ੍ਹਾਂ ਨੂੰ ਸਾਲਾਂ ਦਾ ਤਜਰਬਾ ਹੋਵੇ। ਔਰ ਨੈਵੀਗੇਟਰਸ ਓਵਰਸੀਜ਼ ਦੀ ਜਦ ਅਸੀਂ ਗੱਲ ਕਰਦੇ ਹਾਂ, ਤਕਰੀਬਨ 28 29 ਸਾਲਾਂ ਤੋਂ ਮੈਮ ਜੋ ਹੈ ਸਟੂਡੈਂਟਸ ਨੂੰ ਗਾਈਡ ਕਰਦੇ ਆ ਰਹੇ ਨੇ, ਢੇਰੋਂ ਹੀ ਫਾਈਲਸ ਉੱਪਰ ਕੰਮ ਕੀਤਾ ਹੈ, ਢੇਰੋਂ ਹੀ visa ਲੈ ਕੇ ਆਏ ਹੋਏ ਨੇ। ਸੋ ਤੁਸੀਂ ਵੀ ਉਹਨਾਂ ਵਿੱਚੋਂ ਇੱਕ ਹੋ ਸਕਦੇ ਹੋ ਜੇਕਰ ਤੁਸੀਂ ਮੈਮ ਤੋਂ ਗਾਈਡੈਂਸ ਲੈਣਾ ਚਾਹੁੰਦੇ ਹੋ ਤੇ ਟਾਈਮਲੀ Australia study visa ਲਈ ਅਪਲਾਈ ਕਰਨਾ ਚਾਹੁੰਦੇ ਹੋ। ਕੋਈ ਸਵਾਲ ਤੁਹਾਡੇ ਮਨ ਵਿੱਚ ਚੱਲ ਰਹੇ ਨੇ, ਡਾਊਟਸ ਨੇ, ਤੁਹਾਨੂੰ ਸਮਝ ਨਹੀਂ ਆ ਰਿਹਾ ਕਿਵੇਂ ਅਸੀਂ ਆਪਣਾ ਪ੍ਰੋਸੈਸ ਅੱਗੇ ਵਧਾਈਏ, ਤਾਂ ਜ਼ਰੂਰ ਜਿਹੜਾ ਨੰਬਰ ਡਿਸਪਲੇ ਹੈ ਇਸ ਉੱਪਰ ਟਾਈਮਲੀ ਕਾਲ ਕਰੋ।
ਪੂਰੀ ਸਹੀ ਸਲਾਹ ਦੇ ਨਾਲ ਅੱਗੇ ਵਧੋ। ਬਹੁਤ ਹੀ ਚੰਗਾ ਹੋਏਗਾ ਜੇਕਰ ਤੁਸੀਂ ਆਪਣੇ documents ਲੈ ਕੇ ਨੈਵੀਗੇਟਰਸ ਓਵਰਸੀਜ਼ ਦੇ ਆਫਿਸ ਵਿਜ਼ਿਟ ਕਰਦੇ ਹੋ, ਤਾਂ ਕਿ ਅਸੈਸਮੈਂਟ ਕਰਕੇ ਤੁਹਾਨੂੰ ਬਿਲਕੁਲ ਸਹੀ ਆਪਸ਼ਨਸ ਗਾਈਡ ਕੀਤੀਆਂ ਜਾ ਸਕਣ, ਜਿਸ ਦੇ ਨਾਲ ਤੁਹਾਡਾ visa ਚਾਂਸਸ ਵਧਣ ਤੇ ਤੁਹਾਡੇ ਫਿਊਚਰ ਨੂੰ ਲੈ ਕੇ ਤੁਸੀਂ ਸਹੀ ਆਪਸ਼ਨਸ ਦੇ ਨਾਲ ਹੀ ਅੱਗੇ ਵਧੋ। ਬਹੁਤ ਬਹੁਤ thanks ma'am, ਪੂਰੀ ਇਨਫੋਰਮੇਸ਼ਨ ਤੁਸੀਂ ਸਟੂਡੈਂਟਸ ਨਾਲ ਸਾਂਝੀ ਕੀਤੀ ਹੈ। ਅੱਗੋਂ ਵੀ ਅਸੀਂ ਸਟੂਡੈਂਟਸ ਦੇ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਹੀ ਦਿਓ ਜੀ ਇਜਾਜ਼ਤ। Thank you so much.
Thank you.